ਦੇਖੋ, ਜਦੋਂ ਬੰਦਾ ਐਡਿਕਟ ਹੋ ਜੇ ਨਾ, ਉਹ ਛੱਡਣੀ ਬਹੁਤ ਮੁਸ਼ਕਲ ਹੁੰਦੀ ਹੈ। ਜਾਂ ਤਾਂ ਕੋਈ ਕਮੇਟੀ ਅਪਾਇੰਟ ਹੋਵੇ ਜਿਹੜੀ ਨਿਗਰਾਨੀ ਰੱਖੇ Bhagwant Mann ਤੇ ਕੀ ਇਹ ਪੀਂਦੇ ਆ ਕਿ ਨਹੀਂ ਪੀਂਦੇ।
ਅੱਛਾ ਜੀ।
ਤੇ ਜੇ ਉਹ ਸੰਗਰੂਰ ਦੇ ਸਾਡੇ ਐਮਪੀ ਹੈਗੇ ਹੈ, ਸੰਗਰੂਰ ਹਲਕੇ ਦੀ ਡਿਊਟੀ ਬਣਦੀ ਹੈ ਕਿ ਇੱਕ ਛੋਟੀ ਜੀ ਕਮੇਟੀ ਤਾਂ ਬਣਾ ਦੇ।
ਉਹ ਕੌਣ ਉਹ ਉਹ ਕਿਹਦੀ ਬਣੇ ਜੀ ਕਮੇਟੀ?
ਜ਼ਿਲ੍ਹਾ।
ਪੋਲੀਟੀਕਲ ਪਾਰਟ
ਇਹ ਤਾਂ ਸੰਗਰੂਰ ਦੇ ਐਮਪੀ ਹੈ ਜੀ, ਮੈਂ ਤਾਂ ਹੈ ਨਹੀਂ, ਜਦੋਂ ਮੈਂ ਬਣੂੰਗਾ ਮੈਂ ਜਵਾਬ ਦੇ ਦੂੰ।
ਨਹੀਂ, ਕੋਈ ਐਡਮਿਨਿਸਟ੍ਰੇਸ਼ਨ ਅਪਾਇੰਟ ਕਰੇ ਜਾਂ ਪੋਲੀਟੀਕਲ?
ਨਹੀਂ, ਪ੍ਰੈਸ ਵੀ ਕਰ ਸਕਦੀ ਹੈ, ਸਾਰੇ ਪ੍ਰੈਸ ਬਹੁਤ ਜ਼ਬਰਦਸਤ ਆ।
ਹੂੰ ਪ੍ਰੈਸ।
ਇਹਦਾ ਹੁਣ ਤੇਰੀ ਡਿਊਟੀ ਲਾ ਦਿੰਦੇ।
ਹਾਂ ਹਾਂ
ਤੁਸੀਂ ਵੀ ਡਾਊਟ ਕਰਦੇ ਹੋ ਸਰ ਵੀ ਛੱਡ ਨਹੀਂ ਸਕਦੇ ਉਹ?
ਨਹੀਂ, ਮੈਂ ਤਾਂ ਨਹੀਂ ਕੋਈ ਡਾਊਟ ਕੀਤਾ।
ਨਹੀਂ, ਤੁਹਾਨੂੰ ਲੱਗਦਾ ਵੀ ਛੱਡ ਸਕਦੇ ਨੇ ਉਹ?
ਦੇਖੋ, ਜਿਹੜਾ ਅਮਲੀ ਹੋ ਜੇ ਉਹਦੇ ਲਈ ਮੁਸ਼ਕਲ ਹੋ ਜਾਂਦਾ ਹੈ ਇਹ, ਉਹਦੀ ਟਰੀਟਮੈਂਟ ਹੁੰਦੀ ਹੈ, ਉਹਨੂੰ ਐ ਹੌਲ ਪੈ ਜਾਂਦੇ ਆ ਜਦੋਂ ਨਸ਼ਾ ਥੋੜਾ ਹੋ ਜੇ, ਤੇ ਟਰੀਟਮੈਂਟ ਤਾਂ ਹੋਊਗੀ।
ਪ੍ਰਧਾਨ ਸਾਹਿਬ ਜੀ, ਵਾਰਿਸ ਸ਼ਾਹ ਨੇ ਕਿਹਾ ਸੀ ਨਾ, ਵਾਰਿਸ ਸ਼ਾਹ ਨਾਲ ਆਦਤਾਂ ਜਾਂਦੀਆਂ ਨਹੀਂ।
ਹਾਂ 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 ਹਮਾਰੇ ਸ਼ਾਹ ਕਹਿੰਦਾ ਆਦਤਾਂ ਨਹੀਂ ਜਾਂਦੀਆਂ।
ਜਦ ਸਭ ਤੋਂ ਜ਼ਹਿਰੀਲੀ ਚੀਜ਼ ਛੱਡ ਗਈ, ਫਿਰ ਤਾਂ ਸ਼ਰਾਬ ਛੱਡਣੀ ਤਾਂ ਆਸਾਨ ਹੀ ਹੈ।
ਹਾਂ ਹਾਂ, ਅਸੀਂ ਆਸ ਕਰਦੇ ਹਾਂ ਕਿ ਸਾਹਿਬ ਭਗਵੰਤ ਸਿੰਘ ਛੱਡ ਦੇਣਗੇ ਇਹ ਇਹੋ ਜਿਹੀ ਚੀਜ਼ ਨੂੰ।